ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ। ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ। ਬਹੁਤ ਬਹੁਤ ਧੰਨਵਾਦ। ਏਦਾਂ ਹੀ ਆਪਾਂ ਨਾਅਰੇ ਲਾਉਂਦੇ ਉੱਥੇ ਤੱਕ ਜਾਵਾਂਗੇ। ਮੈਂ ਬੇਨਤੀ ਕਰਦਾ ਜਰਨੈਲ ਨੰਗਲ ਜੀ ਨੂੰ।
ਸੁਖਪਾਲ ਸਿੰਘ ਖਹਿਰਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਂਗਰਸ ਪਾਰਟੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸੁਖਪਾਲ ਸਿੰਘ ਖਹਿਰਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਚਲੋ ਕਰੋ। ਆਮ ਆਦਮੀ ਪਾਰਟੀ।
ਉੱਥੇ ਕਰਦੇ ਆ, ਆਜੋ।
ਸੁਖਪਾਲ ਸਿੰਘ ਖਹਿਰਾ।
ਕਾਂਗਰਸ ਦਾ ਖੂਨੀ ਪੰਜਾ ਮੁਰਦਾਬਾਦ, ਮੁਰਦਾਬਾਦ। ਸੁਖਪਾਲ ਸਿੰਘ ਖਹਿਰਾ ਮੁਰਦਾਬਾਦ। ਸੁਖਪਾਲ ਸਿੰਘ ਖਹਿਰਾ ਮੁਰਦਾਬਾਦ। ਸੁਖਪਾਲ ਸਿੰਘ ਖਹਿਰਾ
ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ।
ਅਪਮਾਨ ਕਰਨ ਵਾਲੀ ਕਾਂਗਰਸ ਸਰਕਾਰ ਮੁਰਦਾਬਾਦ,
ਮੁਰਦਾਬਾਦ।
ਬੂਟੇ, ਇੱਕ ਮਿੰਟ ਰੁਕ ਜਾ ਬੂਟੇ।
ਸੁਖਪਾਲ ਸਿੰਘ ਖਹਿਰਾ
ਮੁਰਦਾਬਾਦ।
ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਗੁਰਬਾਣੀ ਦਾ ਫਰਮਾਨ ਹੈ, ਬਹੁਤਾ ਬੋਲਣ ਝੱਖੜ ਹੋਏ। ਉਹਦੇ ਮਹਾਂਵਾਕ ਅਨੁਸਾਰ ਸੁਖਪਾਲ ਸਿੰਘ ਖਹਿਰਾ ਜਦੋਂ ਵੀ ਬੋਲਦੇ ਆ, ਤੁਹਾਨੂੰ ਪਤਾ ਕੁਫਰ ਹੀ ਤੋਲਦੇ ਆ। ਪਿਛਲੇ ਦਿਨੀ ਇਹਨਾਂ ਨੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ AI ਦੇ ਨਾਲ ਆਤਿਸ਼ੀ ਜੀ ਦੀ ਜਿਹੜੀ ਵੀਡੀਓ ਆ ਪੋਸਟ ਕੀਤੀ, ਜਿਹਦੇ ਆਧਾਰ ਦੇ ਉੱਤੇ ਇਹਨਾਂ ਦੇ ਉੱਤੇ ਧਾਰਮਿਕ ਭਾਵਨਾ ਭੜਕਾਉਣ ਦਾ ਜਿਹੜਾ ਪਰਚਾ ਦਰਜ ਹੋਇਆ। ਅਸੀਂ ਇਸ ਮੰਗ ਦੇ ਨਾਲ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨੂੰ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਵੇ, ਅੱਜ ਉਸ ਸਿਲਸਿਲੇ ਦੇ ਵਿੱਚ ਕੋਠੀ ਨੂੰ ਘੇਰਿਆ ਹੈ। ਮੇਰੇ ਨਾਲ ਸਰਦਾਰ ਸੱਜਣ ਸਿੰਘ ਜੀ ਚੀਮਾ, ਹਲਕਾ ਇੰਚਾਰਜ, ਚੇਅਰਮੈਨ ਇੰਪਰੂਵਮੈਂਟ ਟਰਸਟ ਸੁਲਤਾਨਪੁਰ ਲੋਧੀ, ਸਰਦਾਰ ਜਰਨੈਲ ਸਿੰਘ ਜੀ ਨੰਗਲ ਔਰ ਹਰਮੀਤ ਔਲਖ ਜੀ ਔਰ ਸਾਰੇ ਜਿਹੜੇ ਆਪਣੇ ਗੁਰਮੀਤ ਥਾਪਰ ਜੀ, ਜੀਤ ਸਿੰਘ ਜੀ, ਤੇਜਿੰਦਰ ਐਮਪੀ ਜੀ, ਜੁਗਨੂ ਜੀ ਔਰ ਇਸ ਹਲਕੇ ਦੇ ਸਾਰੇ ਵਲੰਟੀਅਰ ਸਾਥੀ ਇੱਥੇ ਪਹੁੰਚੇ ਨੇ। ਉਹਨਾਂ ਸਾਰਿਆਂ ਦੀ ਇਹੀ ਮੰਗ ਹੈ ਕਿ ਜਿਹੜੀ ਸਿੱਖਾਂ ਦੀ ਜਿਹੜੀ ਸਭ ਤੋਂ ਵੱਡੀ ਮਰਿਆਦਾ ਉਹ ਭੰਗ ਹੋਈ ਹੈ, ਉਹਦੇ ਆਧਾਰ ਦੇ ਉੱਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ। ਔਰ ਪਿਛਲੇ ਦਿਨੀ ਤੁਸੀਂ ਦੇਖਿਆ ਹੋਵੇਗਾ, ਵਿਧਾਨ ਸਭਾ ਦਾ ਜਿਹੜਾ ਸੈਸ਼ਨ ਚੱਲਿਆ, ਉਹਦੇ ਵਿੱਚ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਇੱਕੋ ਹੀ ਗੱਲ ਕਹਿੰਦੇ ਆ ਕਿ ਸਾਨੂੰ ਸਰਕਾਰ ਨਹੀਂ ਬੋਲਣ ਦਿੰਦੀ, ਜਿਹੜਾ ਤੁਸੀਂ ਆਮ ਕਰਕੇ ਸੋਸ਼ਲ ਮੀਡੀਆ ਤੇ ਦੇਖਦੇ ਹੋਣੇ। ਔਰ ਬਹੁਤ ਸਾਰੇ ਲੋਕਾਂ ਨੇ ਇਸ ਗੱਲ ਨੂੰ ਸ਼ੇਅਰ ਵੀ ਕਰਦੇ ਆ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨੂੰ ਬੋਲਣ ਦਾ ਮੌਕਾ ਕਿਉਂ ਨਹੀਂ ਦਿੱਤਾ ਜਾ ਰਿਹਾ। ਆਹ ਜਿਹੜਾ ਤੁਸੀਂ ਸ਼ੁਭਮ ਜੀ ਨੋਟ ਕਰ ਲਓ, ਵਿਰੋਧੀ ਧਿਰ ਦੇ ਨੇਤਾ ਦਾ ਅਧਿਕਾਰ ਕੀ ਹੁੰਦਾ ਆ? ਵਿਰੋਧੀ ਧਿਰ ਦਾ ਨੇਤਾ ਨੂੰ ਸਭ ਤੋਂ ਪਹਿਲਾਂ ਬੋਲਣ ਦਾ ਮੌਕਾ ਦਿੱਤਾ ਜਾਂਦਾ ਹੈ, ਖਾਸ ਕਰਕੇ ਅਜਿਹੇ ਮਾਮਲਿਆਂ ਦੇ ਜਿਸ ਤੋਂ ਬਾਅਦ ਉਹ ਆਪਣੇ ਪਾਰਟੀ ਦੇ ਹੋਰ ਮੈਂਬਰਾਂ ਨੂੰ ਸਮਾਂ ਵੰਡ ਸਕਦਾ ਹੈ। ਔਰ ਤੁਸੀਂ ਹੈਰਾਨ ਹੋ ਜਾਓਗੇ ਕਿ ਇਹਨਾਂ ਦੀ ਆਪਣੀ ਪਾਰਟੀ ਦੇ ਵਿਰੋਧੀ ਧਿਰ ਦੇ
ਉਹ ਇਹ ਹੈ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਜਦੋਂ ਬੋਲਦੇ ਆ ਜਾਂ ਕੋਈ ਵੀ ਇਹਨਾਂ ਦੀ ਸੋਸ਼ਲ ਮੀਡੀਆ ਦੇ ਉੱਤੇ ਕੋਈ ਵੀਡੀਓ ਪੈਂਦੀ ਆ, ਉਹਦੇ ਨਾਲ ਇਹਦੀ ਪਾਰਟੀ ਦੇ ਵੀ ਬੰਦੇ ਸਹਿਮਤ ਨਹੀਂ ਹੁੰਦੇ। ਅੱਜ ਇਹਨਾਂ ਨੇ ਆ ਜਿਹੜੀ ਨਵੀਂ ਵੀਡੀਓ ਸ਼ੇਅਰ ਕੀਤੀ ਹੈ, ਉਹ ਐਡਿਟ ਕੀਤੀ ਹੋਈ ਜਿਹੜੀ ਸ਼ੇਅਰ ਕੀਤੀ ਹੈ, ਔਰ ਜੇ ਇਹ ਪੰਜਾਬ ਦੇ ਹਮਦਰਦ ਨੇ ਤੇ ਇਹਨਾਂ ਨੂੰ ਚਾਹੀਦਾ ਸੀਗਾ ਵੀ ਇਹੋ ਜਿਹੀ ਵੀਡੀਓ ਕਦੇ ਸ਼ੇਅਰ ਨਾ ਕਰਨ ਜਿਹਦੇ ਨਾਲ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਭੰਬਲ ਭੂਸਾ ਪੈਦਾ ਹੋਵੇ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਖਹਿਰਾ ਸਾਹਿਬ ਨੂੰ, ਖਹਿਰਾ ਸਾਹਿਬ ਤੁਸੀਂ ਪੰਜਾਬ ਹਿਤੈਸ਼ੀ ਨਹੀਂ ਹੋ। ਤੁਸੀਂ ਜੇ ਕਰਦੇ ਹੋ ਸਿੱਖਾਂ ਦੀ ਗੱਲ, ਸਿੱਖੀ ਦੀ ਗੱਲ ਕਰਦੇ ਹੋ, ਤੁਸੀਂ ਬੇਅਦਬੀਆਂ ਦੀਆਂ ਗੱਲਾਂ ਕਰਦੇ ਹੋ, ਤੁਸੀਂ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੈਦੀ ਨੇ ਉਹਨਾਂ ਦੀ ਗੱਲ ਕਰਦੇ ਹੋ, ਤੇ ਇਹ ਵੀ ਛੇੜਿਆ ਕਰੋ ਕਿ ਤੁਹਾਡੀ ਪਾਰਟੀ ਜਿਹੜੀ ਹੈ ਉਹਨਾਂ ਨੇ 84 ਦੇ ਵਿੱਚ ਕੀ ਕੀਤਾ ਸੀ, ਦਿੱਲੀ ਦੇ ਵਿੱਚ ਟਾਇਰ ਪਾ ਪਾ ਕੇ ਸਿੱਖਾਂ ਨੂੰ ਮਾਰਿਆ ਸੀਗਾ। ਤੁਸੀਂ ਹਰਮੰਦਰ ਸਾਹਿਬ ਤੇ ਅਟੈਕ ਕੀਤਾ ਟੈਂਕਾਂ ਤੇ ਗੋਲਿਆਂ ਦੇ ਨਾਲ, ਤੁਸੀਂ ਉਸ ਪਾਰਟੀ ਦੇ ਵਿੱਚੋਂ, ਤੁਸੀਂ ਉਸ ਪਾਰਟੀ ਦੇ ਵਿੱਚੋਂ ਜਿੰਨੇ ਪੰਜਾਬ 1981 ਦੇ ਵਿੱਚ ਪਹਿਲੇ ਨੰਬਰ ਤੇ ਹੀ ਤੇ ਸਾਨੂੰ 20 ਤੋਂ ਬਾਅਦ 21ਵੇਂ ਨੰਬਰ ਤੇ ਪੰਜਾਬ ਦਿੱਤਾ, ਤੁਸੀਂ ਉਹ ਹੋ। ਸੋ ਇਸ ਕਰਕੇ ਤੁਹਾਡੀ ਪਾਰਟੀ ਅੱਜ ਕਾਂਗਰਸ ਹੈ, ਤੁਸੀਂ ਕਾਂਗਰਸ ਨੂੰ ਰਿਪਰੈਜ਼ੈਂਟ ਕਰ ਰਹੇ ਹੋ। ਤੁਸੀਂ ਥੋੜਾ ਬੋਲਣ ਲੱਗਿਆਂ ਸੋਚਿਆ ਕਰੋ, ਤੁਸੀਂ ਇੱਕ ਵੀ ਚੱਜ ਦੀ ਗੱਲ ਜਿਹੜੀ ਹੈ ਉਹ ਨਹੀਂ ਕਰ ਰਹੇ ਇਸ ਟਾਈਮ। ਮੈਂ ਤੁਹਾਨੂੰ ਸਿੰਪਲ ਦੱਸਦਾ ਕਿ ਪੰਜਾਬ ਦਾ ਪਾਣੀ ਬਚਾਇਆ।
ਜਿਹਨੇ ਪਿਛਲੇ ਦਿਨੀ ਗੁਰੂ ਸਾਹਿਬ ਦੇ ਜਿਹੜੇ ਬੇਅਦਬੀ ਕੀਤੀ ਹੈ, ਜੋ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਜਿਹੜੀ ਫੇਕ ਸੀ ਉਹਨੂੰ ਵਾਇਰਲ ਕਰਕੇ, ਔਰ ਉਹਦੇ ਤਹਿਤ ਜੋ ਕਾਨੂੰਨੀ ਕਾਰਵਾਈ ਬਣਦੀ ਸੀ ਉਹ ਕਾਨੂੰਨ ਨੇ ਆਪਣਾ ਕੰਮ ਕਰਨਾ। ਲੇਕਿਨ ਅੱਜ ਆਮ ਆਦਮੀ ਪਾਰਟੀ ਦੇ ਸਾਰੇ ਹੀ ਸਤਿਕਾਰਯੋਗ ਆਗੂ ਸਾਹਿਬਾਨ, ਵਰਕਰ, ਸਮਰਥਕ ਜਿਹੜੇ ਆ ਉਹ ਅੱਜ ਇੱਥੇ ਇਸ ਵਾਸਤੇ ਆਏ ਆ ਕਿ ਪੰਜਾਬ ਦੇ ਵਿੱਚ ਬਾਰ-ਬਾਰ ਬਾਰ-ਬਾਰ ਸੁਖਪਾਲ ਖਹਿਰਾ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਬਾਰ-ਬਾਰ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ ਔਰ ਬਾਰ-ਬਾਰ ਜਿਹੜਾ ਹੈ ਉਹ ਇਸ ਤਰ੍ਹਾਂ ਦੀਆਂ ਸਟੇਟਮੈਂਟਸ ਦੇ ਕੇ ਜਿਹੜਾ ਉਹ ਆਪਣੇ ਆਪ ਨੂੰ ਇਹ ਦੁੱਧ ਧੋਤਾ ਸਾਬਤ ਕਰਨ ਦੀ ਕੋਸ਼ਿਸ਼ ਕਰ ਰਿਹਾ। ਤੋ ਅਸੀਂ ਅੱਜ ਉਹਦੇ ਘਰ ਦੇ ਬਾਹਰ ਇਹ ਪ੍ਰੋਟੈਸਟ ਇਸ ਕਰਕੇ ਕੀਤਾ ਕਿ ਹੁਣ ਜ਼ਿਆਦਾ ਦੇਰ ਜਿਹੜੀਆਂ ਤੇਰੀਆਂ ਇਹ ਚੂੰ ਚਲਾਕੀਆਂ ਉਹ ਚੱਲਣੀਆਂ ਨਹੀਂ, ਇਹ ਕੰਮ ਜਿਹੜਾ ਹੈਗਾ ਇਹ ਕੰਮ ਹੁਣ ਬੰਦ ਕਰ ਦੇ। ਔਰ ਹੁਣ ਜਿਹੜਾ ਹੈ ਇੱਥੋਂ ਦੇ ਜਿਹੜੇ ਨਾਲ ਉਹਦੇ ਸਮਰਥਕ ਆ, ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ, ਐਵੇਂ ਨਾ ਉਸ ਫੇਸਬੁੱਕੀ ਲੀਡਰ ਦੀਆਂ ਗੱਲਾਂ ਦੇ ਵਿੱਚ ਆ ਕੇ ਤੁਸੀਂ ਇਸ ਤਰ੍ਹਾਂ ਉਹਦੇ ਅੱਖਾਂ ਬੰਨ੍ਹ ਕੇ
ਇਸ ਕਰਕੇ ਆ ਕਿਉਂਕਿ ਇਹਨਾਂ ਨੇ ਇਸ ਬਿਨਾਂ ਸੋਚੇ ਸਮਝੇ ਜਿਹੜੀ ਇੱਕ ਵੀਡੀਓ ਸੀ ਉਹਨੂੰ ਸ਼ੇਅਰ ਕੀਤਾ, ਜਿਸ ਵਿੱਚ ਗੁਰੂਆਂ ਦਾ ਅਪਮਾਨ ਕੀਤਾ ਗਿਆ। ਜੇ ਸੋਚੋ ਵੀ ਆਪਾਂ ਪਹਿਲਾਂ ਕੀ ਕਰਨ ਲੱਗੇ ਆ, ਕਿਉਂਕਿ ਇਹਨਾਂ ਦੀ ਇੱਕ ਬਖਲਾਹਟ ਜਿਹੜੀ ਆ ਉਹ ਸਾਫ਼ ਨਜ਼ਰ ਆ ਰਹੀ ਹੈ ਇਹਨਾਂ ਦੇ ਚਿਹਰਿਆਂ ਤੋਂ ਕਿ ਇਹਨਾਂ ਨੂੰ ਲੱਗ ਰਿਹਾ ਕਿ ਜਿੰਨੇ ਕੁ ਮਾਨ ਸਾਹਿਬ ਕੰਮ ਕਰ ਰਹੇ ਆ, ਇੱਕ ਸਾਲ ਤਾਂ ਸਿਰਫ ਰਹਿ ਗਿਆ ਤੇ ਸਾਨੂੰ ਤਾਂ ਕਿਤੇ ਨਜ਼ਰ ਨਹੀਂ ਆ ਰਹੀ ਵੀ ਕਾਂਗਰਸ ਪਾਰਟੀ ਦੁਆਰਾ ਕਿ ਕਿੱਦਾਂ ਆਪਾਂ ਜਿੱਤਾਂਗੇ 2027 ਵਿੱਚ। ਇਸ ਕਰਕੇ ਉਹ ਅੱਜ ਨਵੇਂ ਨਵੇਂ ਤਰੀਕੇ ਅਪਣਾ ਰਹੇ ਆ, ਬੀਜੇਪੀ ਵਾਲੇ ਵੀ ਔਰ ਕਾਂਗਰਸ ਵਾਲੇ ਵੀ, ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ ਵੀ ਪੰਜਾਬ ਦਾ ਮਾਹੌਲ ਖਰਾਬ ਕਰੀਏ, ਲੋਕਾਂ ਨੂੰ ਲੱਗੇ ਕਿ ਪੰਜਾਬ ਵਿੱਚ ਜਿਹੜਾ ਕਿਹਾ ਇਹ ਪ੍ਰਸ਼ਾਸਨ ਜਿਹੜਾ ਉਹ ਠੀਕ ਨਹੀਂ ਕੰਮ ਕਰ ਰਿਹਾ।
ਇਹ ਦੇਖੋ ਕਿ ਹੁਣ ਸਾਲ ਦੇ ਇੱਕ ਦੇ ਵਿੱਚ ਇਹਨਾਂ ਨੂੰ ਲੱਗ ਰਿਹਾ ਕਿ ਅਸੀਂ ਕਿੱਦਾਂ ਆਪਾਂ ਕਾਬਜ਼ ਹੋਈਏ, ਸੱਤਾ ਵਿੱਚ ਵਾਪਸੀ ਕਿਸ ਤਰ੍ਹਾਂ ਕਰੀਏ। ਮਾਨ ਸਾਹਿਬ ਨੇ ਜਿਸ ਤਰ੍ਹਾਂ ਹੁਣ ਯਕਦਮ ਅਨਾਉਂਸ ਕੀਤਾ ਕਿ 10 ਲੱਖ ਦਾ ਜਿਹੜਾ ਆ ਸਿਹਤ ਬੀਮਾ ਘਰ ਘਰ ਹੋਊਗਾ, ਉਹ ਤੋਂ ਤੇ ਬਹੁਤ ਜ਼ਿਆਦਾ ਬੌਖਲਾਹਟ ਚ ਆ ਗਏ ਕਿ ਲੋਕਾਂ ਨੂੰ ਤਾਂ ਸਾਰੀਆਂ ਸਹੂਲਤਾਂ ਘਰ ਬੈਠੇ ਮਿਲ ਰਹੀਆਂ। ਅੱਜ ਨਹਿਰਾਂ ਦਾ ਪਾਣੀ ਜਿਹੜਾ ਟੇਲਾਂ ਤੱਕ ਪਹੁੰਚ ਗਿਆ, ਹਰ ਘਰ ਦੇਖੋ ਜਾ ਕੇ।
ਇਹਨਾਂ ਨੇ ਜਿਹੜਾ ਇੱਕ ਫੇਸਬੁੱਕ ਤੇ ਜਾਂ ਇੱਕ ਗੁਰੂ ਸਾਹਿਬਾਨਾਂ ਦੀ ਬੇਅਦਬੀ ਕੀਤੀ ਆ, ਇਹਨਾਂ ਤੇ ਬਣਦੀ ਕਾਰਵਾਈ ਹੋਈ ਆ। ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਵੇ। ਬਾਕੀ ਇਹ ਤਾਂ ਸਾਰਿਆਂ ਨੂੰ ਪਤਾ ਹੈ ਕਿ ਮਾਨ ਸਾਹਿਬ ਨੇ ਜਿਹੜਾ ਕੰਮ ਕੀਤੇ ਆ, ਦੇਖੋ ਉਹਨਾਂ ਨੇ 600 ਯੂਨਿਟ 6 ਕਿਲੋਵਾਟ ਦੀ ਮਾਫ ਕੀਤੇ, ਜੇ ਕੋਈ 86-90% ਲੋਕ ਆਉਂਦੇ ਆ, ਸਾਰੇ ਜ਼ੀਰੋ ਬਿੱਲ ਆਉਂਦੇ ਆ। ਬਾਕੀ ਜੇ ਆਪਾਂ ਕਿਸਾਨ ਨੂੰ ਉਹਨਾਂ ਨੇ ਕਿਹਾ ਸੀ ਕਿ ਕਿਸਾਨ ਵੀਰੋ, ਜੇ ਮੇਰੀ ਸਰਕਾਰ ਆਉਂਦੀ ਆ ਕਿ ਤੁਸੀਂ ਜਿੱਦਾਂ ਪੰਜਾਬ ਦਾ ਮੁਲਾਜ਼ਮ ਆਪਣੀ ਡਿਊਟੀ ਤੇ ਦਿਨ ਨੂੰ ਜਾਂਦਾ, ਉੱਦਾਂ ਆਪਣੇ ਤੁਸੀਂ ਮੋਟਰ ਚਲਾਉਣ ਜਾਂ ਆਪਣੇ ਖੇਤਾਂ 'ਚ ਜਾਇਆ ਕਰੋਗੇ। ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਜਿਹੜੀ ਕਿਸਾਨੀ ਦੇ ਹੁਣ ਅੱਗੇ ਰਾਤ ਨੂੰ ਲਾਈਟ ਆਉਂਦੀ ਸੀ, ਸਿਆਲਾਂ 'ਚ ਬੜਾ ਬੁਰਾ ਹਾਲ ਹੁੰਦਾ ਸੀ। ਰਾਤ ਨੂੰ ਜਿਹੜੀਆਂ ਵਾ ਜੂਨ ਜੁਲਾਈ ਦਾ ਮਹੀਨਾ ਵਾ, ਸੱਪਾਂ ਦੀਆਂ ਸਿਰੀਆਂ ਮਿੱਧਦੇ ਸੀ ਕਿਸਾਨ, ਕਈ ਕੀਮਤੀ ਜਾਨਾਂ ਚਲ ਗਈਆਂ ਕਿਸਾਨਾਂ ਦੀਆਂ। ਔਰ ਹੁਣ ਜਿਹੜੀ ਆ ਦਿਨੇ ਬਿਜਲੀ ਆਉਂਦੀ ਆ, ਕਿਸਾਨ ਆਪਣੇ 10 ਵਜੇ ਖੇਤਾਂ 'ਚ ਜਾਂਦਾ ਵਾ, ਆਪਣਾ ਕਾਰੋਬਾਰ ਕਰਦਾ ਵਾ, ਆਪਣੇ ਸ਼ਾਮ ਨੂੰ ਘਰ ਠੀਕ ਟਾਈਮ ਨਾਲ ਆਉਂਦਾ ਵਾ। ਬਾਕੀ 10 ਲੱਖ ਬੀਮੇ ਦੀ ਜਿਹੜੀ ਗੱਲ ਆ, ਉਹ ਬੜਾ ਵੱਡਾ ਉਪਰਾਲਾ ਵਾ, ਬਹੁਤ ਵੱਡਾ ਉਪਰਾਲਾ ਵਾ। ਬਾਕੀ ਇੰਨੀਆਂ ਕੁ ਸਹੂਲਤਾਂ ਦੇਤੀਆਂ, ਇਹ ਜਿਹੜੀ ਆ ਕਾਂਗਰਸ ਹੋਵੇ ਚਾਹੇ ਅਕਾਲੀ ਦਲ ਹੋਵੇ ਚਾਹੇ ਬੀਜੇਪੀ ਹੋਵੇ, ਬੌਖਲਾਹਟ ਚ ਆ ਗਏ ਆ। ਬਾਕੀ ਤੁਸੀਂ ਆਹ ਜਿਹੜੀਆਂ ਚੋਣਾਂ ਵਾ, ਸਾਰਿਆਂ ਨੂੰ ਪਤਾ ਬੜੀਆਂ ਨਿਰਪੱਖ ਹੋਈਆਂ ਵਾ ਔਰ ਪੰਜਾਬ 'ਚ ਜਿਹੜੀ ਆ ਆਮ ਆਦਮੀ ਪਾਰਟੀ ਦੀ ਬੜੀ ਵੱਡੀ ਜਿੱਤ ਹੋਈ ਆ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ। ਜੇ ਅਸੀਂ ਇਕੱਲੇ ਭੁਲੱਥ ਹਲਕੇ ਦੀ ਗੱਲ ਕਰ ਲਈਏ, ਸਾਡੇ 22 ਬਲਾਕ ਸੰਮਤੀਆਂ ਚੋਂ ਅਸੀਂ 13 ਬਲਾਕ ਸੰਮਤੀਆਂ ਜਿਹੜੀਆਂ ਜਿੱਤੀਆਂ।